Welcome to Punjabi Hindi class. ਆਜੋ ਸਾਰੇ, ਲੈ ਪੈਨਸਲ ਕਾਪੀ ਪਿਆਰੇ, ਆਜੋ ਪੜ੍ਹੀਏ ਗਿਣਤੀ 51 to 60, 51 to 60 counting. Same rule follow ਕਰਾਂਗੇ। ਹੁਣ 5 ਨਾਲ ਅਸੀਂ 50 ਲਿਖਿਆ ਸੀ, 5 0 50 ਲਿਖਿਆ ਸੀ, ਉਹ 50 ਸ਼ੁਰੂ ਹੋ ਗਿਆ। ਹੁਣ 50, 51, 51, 52, 52, 53, 53, 54, 54, 55, 55, 56, 56, 57, 57, 58, 58, 59, 59, 60 ਤੋਂ ਘੱਟ ਊਣਾ, 59, 59, 6 6 0, ਇਹਨੂੰ ਛੀਕਾ ਜ਼ੀਰੋ ਕਹਿੰਦੇ ਆ। 60, 6 0, ਛੀਕਾ ਵੀ ਬੋਲਦੇ ਆ, ਪੰਜਾ ਛੀਕਾ, ਹਨਾ? ਜਿਵੇਂ ਏਕਾ, ਦੁੱਕਾ, ਤਿੱਕਾ, ਚੌਕਾ, ਪੰਜਾ, ਛਿੱਕਾ, ਸੱਤਾ, ਅੱਠਾ, ਨੌ, ਦਸਾ। ਸਟਾਈਲ ਆ ਬੋਲਣ ਦੇ। ਸੋ ਇਹਨੂੰ ਅਸੀਂ 51, 51, 51, 52, 52, 53, 53, 53, 53, 54, 54, 55, 55, 56, 56, ਅੱਧਾ ਪ ਪਾਇਆ, ਛ ਅੱਧਾ ਪ ਪੂਰਾ ਪ ਨ, 56, 57, 57, 58, 58। ਆ ਦੇਖੋ ਨਾ, 7 ਦੇ ਨਾਲ 6, 7, ਉਹੀ 5, 4 ਉਵੇਂ ਲੱਗਦੇ ਨਾ। 58, 58। ਆ 1 1 1, 9 9 9 9 9 ਸੀ ਪਿੱਛੇ, ਹਨਾ? ਹੁਣ ਅਗਲਾ ਪੂਰਾ ਨੰਬਰ ਆ ਗਿਆ। ਆ ਪੂਰਾ ਨੰਬਰ ਕਹਿ ਦਿੰਦੇ ਆਪਾਂ ਨਾ, 60, 60, 60 ਤੋਂ ਪਹਿਲਾਂ ਊਣਾ, 59, 59, 59, 60, 60, ਠ। ਇਹ ਪਿਛਲੇ ਦੋ ਨੰਬਰਾਂ ਦੀ ਸਾਊਂਡ ਪਹਿਲਾਂ ਨਾਲੋਂ ਚੇਂਜ ਹੋ ਜਾਂਦੀ ਆ। ਤੇ ਹਮੇਸ਼ਾ ਦੇਖਣਾ, ਜਿਹੜਾ ਲਾਸਟ ਨੰਬਰ ਪੂਰਾ, ਉਹ ਤੋਂ ਪਹਿਲਾਂ ਊਣਾ, ਮਤਲਬ ਕਿ ਆਪਾਂ ਕਹਿੰਦੇ ਨਾ ਗਲਾਸ ਭਰਿਆ ਨਹੀਂ ਹਜੇ, ਊਣਾ। ਜਦੋਂ ਭਰ ਜਾਂਦੇ ਆਪਾਂ ਕਹਿੰਦੇ ਫੁੱਲ ਹੋ ਗਿਆ। ਜਦੋਂ ਊਣਾ ਆਪਾਂ ਕਹਿੰਦੇ ਹਲੇ ਘੱਟ ਆ, ਥੋੜ੍ਹਾ ਘੱਟ ਆ। 59, 59, 60, 60। Thank you. Regular ਦੇਖਦੇ ਰਹੋ ਵੀਡੀਓ, ਵਾਚ ਕਰਦੇ ਰਹੋ, ਜਲਦੀ ਸਿੱਖ ਜਾਓਗੇ। ਧੰਨਵਾਦ, ਸ਼ੁਕਰੀਆ।